ਡੈਡੀ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ।
ਤੇ ਮੈਂ ਆ ਗਈ ਆ ਕੱਲ ਦੀ ਘਰੇ। ਤੇ ਪਾਪਾ ਜੀ, ਮੈਂ ਚਾਚਾ ਜੀ ਦੇ ਕੰਮ ਵੱਲੋਂ ਪੁੱਛਣਾ ਸੀਗਾ ਤੁਹਾਨੂੰ, ਕਿੰਨਾ ਕੁ ਹੋ ਗਿਆ ਆ, ਕੀ ਹਿਸਾਬ ਕਿਤਾਬ ਆ, ਤੁਸੀਂ ਮੈਨੂੰ ਸਾਰਾ ਕੁਝ ਡਿਟੇਲ ਚ ਦੱਸੋ।
ਮੈਂ ਦੱਸ ਦਿੰਦਾ, ਨਾਲੇ ਵੀਡੀਓ ਵਲੌਗ ਬਣ ਜਾਏਗਾ ਤੇ ਮੈਂ ਦੱਸਦਾ ਤੁਹਾਨੂੰ। Simu ਕਾਹਲੀ ਪਈ ਹੈ ਸ਼ਹਿਰ ਜਾਣ ਵਾਸਤੇ, ਹੈ ਨਾ?
ਚਲੋ ਠੀਕ। ਹਾਂਜੀ ਹਾਂਜੀ, ਚਲੋ ਦੱਸੋ ਫਿਰ।
ਤੇ ਮੈਂ ਦੱਸ ਦਿੰਦਾ।
ਜਾਂਦੇ ਆ।
ਚਲੋ ਜੀ। ਜੀ ਸਾਰਿਆਂ ਨੂੰ।
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਜਸਮੀਤ ਆ ਗਈ ਆ ਕੱਲ ਦੀ ਤੇ ਸਵੇਰ ਦੇ ਲੱਗੇ ਆ ਥਾਂ ਬਣਾਉਣ ਵੇ, ਪੱਠੇ ਬੀਜੀਏ, ਸਬਜ਼ੀਆਂ ਸੁਬਜ਼ੀਆਂ ਲਾਉਣ ਦੀ ਤਿਆਰੀ ਕਰ ਰਹੇ ਆ। ਤੇ ਗਏ ਹਾਂ ਮਿਸਤਰੀ ਵੱਲ, ਰਾਜ ਮਿਸਤਰੀ ਵੱਲ, ਤੇ ਸਰਦਾਰ ਗੁਰਦੀਪ ਸਿੰਘ ਜਿਹੜਾ ਪੀਕਾ ਇਹਨਾਂ ਦਾ ਚਾਚਾ, ਸਾਡਾ ਭਰਾ ਲੱਗਦਾ, ਸਕਾ ਭਰਾ ਤੇ ਨਹੀਂ, ਤੇ ਚਾਚੇ ਤਾਏ ਦਾ ਪੁੱਤ ਹੋਣ ਕਰਕੇ। ਤੇ ਸਬਮਰਸੀਬਲ ਬੋਰ ਕਰਾ ਕੇ ਦੋ ਸੌ ਅੱਸੀ ਫੁੱਟ ਤੇ ਮੋਟਰ ਉਹਦੀ ਚੱਲ ਗਈ ਆ ਤੇ ਪੈਸੇ ਫੇਰ ਬਚ ਗਏ। ਦੂਜੀ ਭੈਣ ਜੀ ਨੇ ਪੈਸੇ ਭੇਜਤੇ ਇੱਕ ਨੇ, ਤੇ ਉਹਨਾਂ ਨਾਲ ਮੈਂ ਸਲਾਹ ਕੀਤੀ ਵੀ ਇਸ ਤਰ੍ਹਾਂ ਉਹਨਾਂ ਨੂੰ ਨਾ, ਉਹਨਾਂ ਦੀਆਂ ਦੋ ਬੇਟੀਆਂ ਨੇ ਗੁਰਦੀਪ ਸਿੰਘ ਦੀਆਂ, ਤੇ ਟਾਇਲਟ ਬਾਥਰੂਮ ਦੀ ਬੜੀ ਤੰਗੀ ਆ, ਤੇ ਟਾਇਲਟ ਬਾਥਰੂਮ ਵਾਸਤੇ ਮਿਸਤਰੀ ਨਹੀਂ ਲੱਭਦਾ, ਕਾਫੀ ਦਿਨ ਦੇ ਲੱਗੇ ਆ। Simu ਵੀ ਵਿਖਾਲ ਤੋਂ ਕਿਸ ਤਰ੍ਹਾਂ ਤਿਆਰੀ ਕਰਨ ਦੇ Simu ਹੋਣੀ, Simu ਕਿਸ ਤਰ੍ਹਾਂ ਕਰਦੀ ਆ ਇਹਨੂੰ, ਆ ਜਾ ਆ ਜਾ ਨੂੰ। ਤੇ ਉਹ ਮਿਸਤਰੀ ਜਿਹੜਾ ਵੀ ਅੱਜ ਫਿਰ ਅਸੀਂ ਦੋਵੇਂ ਜਾਣੇ ਗਏ, ਉਹ ਕਹਿੰਦਾ ਵੀ ਹੁਣ ਆਉਣਾ ਮੈਂ, ਸਮਾਨ ਲਿਖਾ ਦਿੰਦਾ, ਤੇ ਜਦ ਸਮਾਨ ਲਿਆਵਾਂਗੇ ਉਹ ਵੀ ਵਿਖਾਲ ਦਾਂਗੇ, ਬਾਥਰੂਮ ਟਾਇਲਟ ਬਣਾ ਕੇ ਲੈਂਟਰ ਪਾ ਦਿਆਂਗੇ, ਤੇ ਜੇ ਕੋਈ ਪੈਸਾ ਬਚੇਗਾ ਉਹਦੇ ਪੈਸੇ ਦੇ ਵਿੱਚੋਂ ਤੇ ਫੇਰ ਬਣਾ ਦਾਂਗੇ ਆਪਾਂ, ਕੀ ਦਰਵਾਜ਼ੇ ਵੀ ਲਾ ਦਾਂਗੇ। ਤੇ ਜੇ ਨਾ ਬਚਿਆ ਤੇ ਅਜੇ ਲੈਂਟਰ ਪਾ ਕੇ ਜਿੰਨੇ ਪੈਸੇ ਆ ਉਹਨੇ ਲਾ ਕੇ ਉੱਥੇ ਕੰਮ ਰੋਕ ਦੇਣਾ। ਬਾਕੀ ਜੇਕਰ ਕਿਸੇ ਨੇ ਉਹਦੇ ਉੱਥੇ ਵਾਸਤੇ ਪੈਸੇ ਭੇਜਣੇ ਆ, ਜਿਹੜਾ ਉਹਦਾ ਹੜ੍ਹਾਂ ਦੇ ਵਿੱਚ ਘਰ ਜਿਹੜਾ ਵੀ ਡੁੱਬ ਗਿਆ ਸੀ, ਉਹਦੀ ਵੀ ਇੱਕ ਵੀਡੀਓ ਕਲਿੱਪ ਮੈਂ ਪਾਵਾਂਗਾ ਵਿੱਚ ਇਹਦੇ ਵਲੋਗ ਦੇ ਲਾਸਟ 'ਚ ਵੀ ਉਹਦੇ ਘਰ ਦੇ ਵਿੱਚ ਕਿੰਨਾ ਕਿੰਨਾ ਪਾਣੀ ਸੀ। ਉਹ ਵੀਡੀਓ ਮੇਰੇ ਕੋਲ ਹੈਗੀ ਆ, ਜਦੋਂ ਪਾਣੀ ਦੇ ਵਿੱਚ ਹੜ੍ਹ ਦੇ ਵਿੱਚ ਅਸੀਂ ਪਿੰਡ, ਮੈਂ ਤੇ ਜਸਮੀਤ ਤੇ ਉੱਥੇ ਸਾਨੂੰ ਵੀ ਫਸ ਗਏ ਹਾਂ ਨਾ, ਤੇ ਉਦੋਂ ਮੈਂ ਉਹਦੀ ਵੀਡੀਓ ਬਣਾ ਲਈ ਸੀ, ਤੇ ਉਹ ਵੀਡੀਓ ਦੀ ਕਲਿੱਪ ਵੀ ਮੈਂ ਵਿੱਚ ਇਹਦੇ ਨਾਲ ਪਾਵਾਂਗਾ। ਤੇ ਕਿਸੇ ਨੇ ਜੇ ਸੇਵਾ ਕਰਨੀ ਹੋਏ ਆਪਣੇ ਮਨੋਂ, ਅਸੀਂ ਮੰਗਣਾ ਨਹੀਂ ਕਿਸੇ ਕੋਲੋਂ, ਸੇਵਾ ਕਰਨੀ ਹੋਏ ਤੇ ਤੁਸੀਂ ਕਾਲ ਕਰ ਸਕਦੇ ਹੋ six three five one four four five nine one four। ਹੁਣ ਅੱਗੇ ਉਹਦੇ ਜਿਹੜੇ ਕਮਰਿਆਂ ਦੀ ਤੰਗੀ ਰਹਿ ਗਈ ਆ, ਪਾਣੀ ਦੀ ਤੰਗੀ ਖਤਮ ਤੇ ਬਾ ਟਾਇਲਟ ਬਾਥਰੂਮ ਦੇ ਚਲੋ ਬਣ ਜਾਏਗਾ, ਕੱਲ੍ਹ ਨਹੀਂ ਤੇ ਪਰਸੋਂ ਬਣ ਜਾਏਗਾ, ਦੋ ਦਿਨ ਲੱਗ ਜਾਣਗੇ। ਅੱਗੇ ਗੱਲ ਰਹਿ ਗਈ ਕਿ ਜਿਹੜਾ ਪਾਣੀ ਆ ਬਹੁਤ ਵਧੀਆ ਪੀਣ ਵਾਲਾ, ਜਿਹੜਾ ਵੀ ਪਾਣੀ ਜਿਹੜਾ ਉਹਦੇ ਚੋਂ ਨਿਕਲਿਆ, ਸਾਡੇ ਪਿੰਡ 'ਚ ਪੀਣ ਵਾਲੇ ਪਾਣੀ ਦੀ ਬੜੀ ਤੰਗੀ ਸੀ, ਤੇ ਉਹਨੂੰ ਮੈਂ ਕਿਹਾ ਸਰਦਾਰ ਗੁਰਦੀਪ ਸਿੰਘ ਜੀ ਵੀ ਤੁਸੀਂ ਇਹ ਪਾਣੀ ਜਿਹੜਾ ਜੇ ਕੋਈ ਲੈਣ ਆਵੇ, ਇੱਕ, ਦੋ, ਤਿੰਨ ਬੋਲਦੀ। ਇਹ ਪਿੰਡ 'ਚ ਵੀ ਮੈਂ ਕਿਹਾ ਵੀ ਤੂੰ ਪਾਣੀ ਵੱਲੋਂ ਕਿਸੇ ਨੂੰ ਮਨਾ ਨਹੀਂ ਕਰਨਾ ਜਿੰਨਾ ਚਿਰ ਪਾਣੀ ਸਾਫ਼ ਨਹੀਂ ਹੁੰਦਾ। ਪਾਣੀ ਸਾਫ਼ ਤੇ ਵਧੀਆ ਜਿਹੜਾ ਵੀ ਲੋਕ ਪੀਣ, ਕੋਈ ਬੱਚੇ ਜਿਹੜੇ ਬਿਮਾਰ ਨਾ ਹੋਣ। ਸਾਡੇ ਪਾਣੀ 'ਚ ਵੀ ਸਮੈਲ ਆਉਂਦੀ ਆ, ਅਸੀਂ ਵੀ ਉੱਥੋਂ ਪਾਣੀ ਲਿਆਵਾਂਗੇ। ਅਜੇ ਥੋੜ੍ਹੀ ਜਿਹੀ ਉਹਦੇ 'ਚ ਇੱਕ ਦਿੱਕਤ ਆ ਕਿ ਜਿਹੜਾ ਬੋਰ ਕਰਾ ਕੀਤਾ ਵਾ, ਉਹਦੀ ਜਿਹੜੀ ਆ ਜਿਹੜਾ ਸਲੋਸ਼ਨ ਵਗੈਰਾ ਲਾਉਂਦੇ ਆ, ਉਹਦੀ ਉਹਦੀ ਥੋੜ੍ਹੀ ਜਿਹੀ ਸਮੈਲ ਆਉਂਦੀ ਆ। ਕੁਛ ਟਾਈਮ ਮੋਟਰ ਚੱਲੇਗੀ ਤੇ ਫਿਰ ਉਹ ਠੀਕ ਹੋ ਜਾਏਗਾ। ਇੱਥੇ ਜੀ ਸਮਾਪਤ ਕਰਦੇ, ਸਤਿ ਸ੍ਰੀ ਅਕਾਲ।
ਦਸ ਵੀ ਪੰਨਾ ਸੁੱਟ ਸਕਦਾ ਸੀ।
ਪਾਣੀ ਪਾਣੀ ਹੋ ਗਿਆ, ਪਾਣੀ ਪਾਣੀ ਹੈ। ਦੁਨੀਆ ਬੈਠੀ ਆ ਉੱਚੇ ਥਾਵਾਂ ਤੇ, ਸਾਰੇ ਡੇਰੇ ਡੁੱਬ ਗਏ। ਵੇਖੋ ਪਾਣੀ ਕਿਸ ਤਰ੍ਹਾਂ।
ਰੱਬ ਦਾ ਵਾਸਤਾ, ਹੁਣ ਪਿੰਡ ਹੈ ਕਹਿ। ਹੁਣ ਸੌਖਾ ਹੀ ਮਾਮਾ ਏਦਾਂ ਪੰਜ ਵੱਜ ਗਿਆ ਕਿ ਪਾਣੀ ਆ ਗਿਆ ਉਹ।